ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab de channel ਤੁਹਾਡਾ ਸਵਾਗਤ ਹੈ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਆਪਣਾ ਸਰਦੀਆਂ ਦੇ ਵਿੱਚ ਪੋਚਾ ਲਾਉਣ ਦੇ ਲਈ ਜਿਹੜੀ ਆਪਾਂ ਨੇ ਬਣਾਈ ਆ, ਤੇ ਘੰਟਿਆਂ ਦਾ ਕੰਮ ਹੈ ਜਿਹੜਾ ਆਪਾਂ ਮਿੰਟਾਂ ਦੇ ਵਿੱਚ ਕਰ ਸਕਦੇ ਹਾਂ। ਤੇ ਪੋਚਾ ਲਾਉਣ ਦੇ ਲਈ ਇਹ ਆਪਾਂ ਨੇ ਲੈਤਾ ਵਾਈਪਰ, ਤੇ ਇਹ ਆਪਾਂ ਨੇ ਲੈਤਾ ਮੋਟਾ ਕੱਪੜਾ। ਤੇ ਤੁਸੀਂ ਕੋਈ ਵੀ ਵੇਸਟ ਆਪਣਾ ਪੁਰਾਣਾ ਕੱਪੜਾ ਜਿਹੜਾ ਕੋਈ ਸੌਲ, ਤੌਲੀਏ ਵਗੈਰਾ ਲੈ ਸਕਦੇ ਹੋ। ਤੇ ਇਹ ਕੱਪੜਾ ਜਿਹੜਾ ਆਪਣਾ ਪੋਚਾ ਲਾਉਣ ਵਾਲਾ, ਇਹ ਮੋਟਾ ਹੀ ਹੋਣਾ ਚਾਹੀਦਾ, ਤੇ ਇਹਦੇ ਨਾਲ ਬਹੁਤ ਵਧੀਆ ਆਪਣਾ ਘਰ ਆ ਜਿਹੜਾ ਕਲੀਨ ਹੁੰਦਾ। ਤੇ ਆਪਾਂ ਇਹ ਪੋਚਾ ਲਾਉਣ ਦੇ ਲਈ ਬਹੁਤ ਵਧੀਆ ਵੀਡੀਓ ਬਣਾਈ ਆ। ਘੰਟਿਆਂ ਦਾ ਕੰਮ ਹੈ ਜਿਹੜਾ ਆਪਣਾ ਮਿੰਟਾਂ ਦੇ ਵਿੱਚ ਹੋ ਜਾਇਆ ਕਰੂ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਇਹ ਪੋਚਾ ਲਾਉਣ ਦੇ ਲਈ ਦੱਸਦੇ ਹਾਂ ਵੀ ਆਪਾਂ ਇਹ ਵਾਈਪਰ ਜਿਹੜਾ ਇਹਦੇ ਵਿੱਚ ਕਿਵੇਂ ਫਿੱਟ ਕਰ ਸਕਦੇ ਹਾਂ। ਲਓ ਜੀ, ਤੇ ਆਪਾਂ ਪੋਚਾ ਲਾਉਣ ਦੇ ਲਈ ਇਹ ਆਪਾਂ ਨੇ ਮੋਟਾ ਕੱਪੜਾ ਹੀ ਲੈਣਾ। ਕੋਈ ਕੋਟੀ ਵਗੈਰਾ ਆਪਣੀ ਪੁਰਾਣੀ ਹੁੰਦੀ ਹੈ, ਸੌਲ ਹੁੰਦਾ ਜਾਂ ਤੌਲੀਆ ਹੁੰਦਾ, ਆਪਾਂ ਉਹਦਾ ਪੋਚਾ ਜਿਹੜਾ ਬਹੁਤ ਵਧੀਆ ਲੱਗਦਾ ਹੈਗਾ। ਤੇ ਨਾਲੇ ਦੇਖੋ ਪਾਣੀ ਨਹੀਂ ਫਿਰ ਆਪਣਾ ਫਰਸ਼ ਜਿਹੜਾ ਛੇਤੀ ਸੁੱਕ ਜਾਂਦਾ ਹੈਗਾ ਸਾਰਾ ਦਾ। ਲਓ ਜੀ, ਤੇ ਇਹਨੂੰ ਆਪਾਂ ਦੂਹਰਾ ਕਰ ਲਿਆ। ਹੁਣ ਆਪਾਂ ਇਹਨੂੰ ਸੈਂਟਰ ਦੇ ਵਿੱਚੋਂ ਵਿਚਾਲਿਓਂ ਜਿਹੜਾ ਕੱਟਾਂਗੇ, ਇੱਥੇ ਕੱਟ ਲਾਵਾਂਗੇ ਇਹਦੇ। ਜੇ ਤਾਂ ਆਪਾਂ ਇਹਨੂੰ ਚਿਟਕਣੀਆਂ ਵਗੈਰਾ ਲਾ ਕੇ ਖੜਾਵਾਂਗੇ, ਉਹ ਤਾਂ ਦੇਖੋ ਆਪਣੀ ਡਿੱਗ ਜਾਂਦੀ ਨੇ, ਉਹਦੇ ਨਾਲ ਤਾਂ ਨਹੀਂ ਆਪਣਾ ਸੈੱਟ ਹੁੰਦਾ। ਆਪਾਂ ਇਹਨੂੰ ਪੂਰਾ ਵਧੀਆ ਸੈੱਟ ਕਰਾਂਗੇ। ਲਓ ਜੀ, ਆਪਾਂ ਸੈਂਟਰ ਦੇ ਵਿਚਾਲੇ ਜਿਹੜੇ ਤਾਂ ਕੱਟ ਲਾ ਲਿਆ, ਤੇ ਆਪਾਂ ਕਿਸ ਪਰ ਦੇ ਵਿੱਚ ਫਿੱਟ ਕਰਦੇ ਵਿੱਚ ਫਿੱਟ ਕਰਕੇ ਆਪਾਂ ਜਿਹੜੇ ਦਿਖਾਉਂਦੇ ਆ। ਪਹਿਲਾਂ ਆਪਾਂ ਨੂੰ ਚੰਗੀ ਤਰ੍ਹਾਂ ਸਾਰੇ ਨੂੰ ਗਿੱਲਾ ਕਰ ਲਈਏ ਗਰਮ ਪਾਣੀ ਦੇ ਵਿੱਚ। ਸਰਦੀਆਂ ਦੇ ਵਿੱਚ ਆਪਾਂ ਨੂੰ ਗਰਮ ਪਾਣੀ ਵੀ ਲੈਣਾ ਚਾਹੀਦਾ, ਕਿਉਂਕਿ ਉਹਦੇ ਨਾਲ ਆਪਣਾ ਪੋਚਾ ਜਿਹੜਾ ਬਹੁਤ ਵਧੀਆ ਲੱਗਦਾ ਹੈਗਾ। ਲਓ ਜੀ, ਤੇ ਪੋਚਾ ਲਾਉਣ ਵਾਸਤੇ ਆਪਾਂ ਨੇ ਇਹ ਪਾਣੀ ਗਰਮ ਲੈਤਾ ਹੈਗਾ, ਨੋਰਮਲ ਜਿਹਾ। ਤੇ ਅੱਜ ਸਰਦੀਆਂ ਦੇ ਵਿੱਚ ਜਿਹੜਾ ਆਪਾਂ ਨੂੰ ਗਰਮ ਪਾਣੀ ਵੀ ਲੈਣਾ ਚਾਹੀਦਾ, ਇਹਦੇ ਨਾਲ ਪੋਚਾ ਜਿਹੜਾ ਆਪਣਾ ਬਹੁਤ ਵਧੀਆ ਲੱਗਦਾ। ਲਓ ਜੀ, ਤੇ ਆਪਾਂ ਇਹਦੇ ਵਿੱਚ ਇੱਕ ਸ਼ੈਂਪੂ ਦੀ ਪੁੜੀ ਜਿਹੜੀ ਇਹ ਪਾਵਾਂਗੇ, ਇਹਦੇ ਨਾਲ ਪੋਚਾ ਜਿਹੜਾ ਬਹੁਤ ਵਧੀਆ ਆਪਣਾ ਲੱਗੂਗਾ, ਤੇ ਜਿਹੜੇ ਦਾਗ ਧੱਬੇ ਲੱਗੇ ਹੁੰਦੇ ਨੇ ਸਾਰੇ ਲਹਿ ਜਾਣਗੇ, ਜਿਹੜੇ ਆਪਣੇ ਦਾਗ ਲੱਗੇ ਹੁੰਦੇ ਫਰਸ਼ ਤੇ। ਆਪਾਂ ਇਹ ਨੋਰਮਲ ਜਿਹਾ ਪਾਣੀ ਹੈ ਜਿਹੜਾ ਲੈਤਾ ਹੈਗਾ। ਸਰਦੀਆਂ ਦੇ ਵਿੱਚ ਆਪਾਂ ਗਰਮ ਪਾਣੀ ਲਵਾਂਗੇ, ਨਾਲੇ ਆਪਣੇ ਹੱਥ ਆ ਜਿਹੜੇ ਉਹ ਨਹੀਂ ਖਰਾਬ ਹੁੰਦੇ। ਲਓ ਜੀ, ਆਪਾਂ ਸ਼ੈਂਪੂ ਆ ਜਿਹੜਾ ਚੰਗੀ ਤਰ੍ਹਾਂ ਮਿਕਸ ਕਰਾਂਗੇ, ਇਹਦੇ ਵਿੱਚ ਸਾਰੇ ਨੂੰ ਘੋਲ ਲਾਂਗੇ। ਜੋ ਆਪਣੇ ਫਰਸ਼ ਦੇ ਦਾਗ ਧੱਬੇ ਹੁੰਦੇ ਸਾਰੇ ਉਹ ਸਾਫ਼ ਹੋ ਜਾਣਗੇ, ਕਲੀਨ ਹੋ ਜਾਣਗੇ। ਲਓ ਜੀ, ਤੇ ਇਹ ਲਓ ਜੀ, ਤੇ ਇਹ ਕੱਪੜਾ ਜਿਹੜਾ ਆਪਾਂ ਇਹਨੂੰ ਵਿੱਚ ਚੰਗੀ ਤਰ੍ਹਾਂ ਡਬੋ ਲਾਂਗੇ।
ਇਹ ਕੱਪੜਾ ਨਾ ਆਪਣਾ ਮੋਟਾ ਹੀ ਹੋਣਾ ਚਾਹੀਦਾ, ਫੇਰ ਹੀ ਪੋਚਾ ਜਿਹੜਾ ਆਪਣਾ ਬਹੁਤ ਵਧੀਆ ਲੱਗਦਾ। ਤੇ ਨਾਲੇ ਅੱਜ ਕੱਲ੍ਹ ਫਿਰ ਦੇਖੋ ਛੇਤੀ ਪੋਚਾ ਜਿਹੜਾ ਆਪਣਾ ਇਹ ਸੁੱਕ ਜਾਂਦਾ, ਆਪਾਂ ਮੋਟੇ ਕੱਪੜੇ ਨਾਲ ਲਾਵਾਂਗੇ। ਜਿਵੇਂ ਆਪਣੇ ਦੇਖੋ ਤੌਲੀਏ ਹੋ ਗਏ, ਕੰਬਲ ਦਾ ਕੱਪੜਾ ਹੋ ਗਿਆ, ਇਸੇ ਨਾਲ ਹੀ ਅੱਜ ਕੱਲ੍ਹ ਜਿਹੜਾ ਸਰਦੀਆਂ 'ਚ ਪੋਚਾ ਲਾਉਣਾ ਚਾਹੀਦਾ। ਇਹਦੇ ਨਾਲ ਬਹੁਤ ਵਧੀਆ ਪੋਚਾ ਲੱਗਦਾ, ਕਿਉਂਕਿ ਛੇਤੀ ਸੁੱਕ ਜਾਂਦਾ ਇਹਦੇ ਨਾਲ ਪੋਚਾ ਲਾਇਆ ਹੋਇਆ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲਿਆ ਤੇ ਹੁਣ ਆਪਾਂ ਇਹਨੂੰ ਵਾਈਪਰ ਦੇ ਵਿੱਚ ਫਿੱਟ ਕਰਦੇ ਹਾਂ। ਲਓ ਜੀ, ਤੇ ਹੁਣ ਆਪਾਂ ਇਹਨੂੰ ਵਾਈਪਰ 'ਚ ਫਿੱਟ ਕਰਾਂਗੇ। ਲਓ ਜੀ, ਤੇ ਆਪਾਂ ਇਹ ਇੱਧਰਲਾ ਡੰਡੀ ਵਾਲਾ ਪਾਸਾ ਜੋ ਆਪਾਂ ਇਹਦੇ ਵਿੱਚ ਪਾਵਾਂਗੇ, ਇਹ ਡੰਡੀ ਵਾਲੀ ਸਾਈਡ ਆ ਜਿਹੜੀ ਆਪਾਂ ਇਹਦੇ ਵਿੱਚ ਪਾ ਦਾਂਗੇ, ਜੋ ਆਪਾਂ ਨੇ ਇੱਥੇ ਕੱਟ ਲਾਇਆ ਹੈਗਾ ਸੈਂਟਰ ਦੇ ਵਿੱਚ। ਦੇਖੋ, ਆਪਾਂ ਇਸ ਤਰ੍ਹਾਂ ਇਹਦੇ ਵਿੱਚ ਪਾ ਦਾਂਗੇ। ਨਾਲੇ ਤਾਂ ਇਹਦੇ ਨਾਲ ਦੇਖੋ ਨੀਚੇ ਨਹੀਂ ਡਿੱਗਦਾ ਤੇ ਨਾਲੇ ਬਹੁਤ ਵਧੀਆ ਜਿਹੜੀ ਆਪਣੀ ਸਫਾਈ ਆਉਂਦੀ ਇਹਦੇ ਨਾਲ। ਲਓ ਜੀ, ਤੇ ਆਪਾਂ ਲਾ ਕੇ ਦਿਖਾਉਂਦੇ ਆ ਤੁਹਾਨੂੰ। ਤੇ ਆਪਣਾ ਜਿਹੜਾ ਘੰਟਿਆਂ ਦਾ ਕੰਮ ਆ ਉਹ ਆਪਣਾ ਮਿੰਟਾਂ ਦੇ ਵਿੱਚ ਹੋ ਜਾਇਆ ਕਰੂਗਾ। ਲਓ ਜੀ, ਤੇ ਆਪਾਂ ਪੋਚਾ ਲਾਉਂਦੇ ਆ ਤੇ ਦਿਖਾਉਂਦੇ ਆ। ਲਓ ਜੀ, ਤੇ ਆਪਾਂ ਇਹਦੇ ਨਾਲ ਲਾਉਂਦੇ ਆ ਪੋਚਾ। ਨਾਲੇ ਜੋ ਆਪਾਂ ਨੇ ਸ਼ੈਂਪੂ ਪਾਇਆ ਉਹਦੇ ਨਾਲ ਸਾਰੇ ਦਾਗ ਆ ਜਿਹੜੇ ਆਪਣੇ ਉਹ ਕਲੀਨ ਹੋ ਜਾਂਦੇ ਆ। ਲਓ ਜੀ, ਤੇ ਆਪਾਂ ਲਾਉਂਦੇ ਆ। ਨਾਲੇ ਤਾਂ ਆਪਾਂ ਦੇਖੋ ਮੋਟੇ ਕੱਪੜੇ ਨਾਲ ਲਾਵਾਂਗੇ, ਆਪਣਾ ਪੋਚਾ ਜਿਹੜਾ ਛੇਤੀ ਸੁੱਕ ਜਾਂਦਾ ਹੈਗਾ ਅੱਜ ਕੱਲ੍ਹ ਸਰਦੀਆਂ ਦਾ ਕਰਕੇ। ਤੇ ਨਾਲੇ ਇਹਦੇ ਨਾਲ ਆਪਣਾ ਘੰਟਿਆਂ ਦਾ ਕੰਮ ਹੈ ਜਿਹੜਾ ਮਿੰਟਾਂ ਦੇ ਵਿੱਚ ਹੋ ਜਾਊਗਾ। ਤੇ ਨਾਲੇ ਜੋ ਆਪਾਂ ਨੇ ਸ਼ੈਂਪੂ ਪਾਇਆ ਉਹਦੇ ਨਾਲ ਆਪਣੇ ਦਾਗ ਧੱਬੇ ਨੇ ਜਿਹੜੇ ਸਾਰੇ ਉਹ ਲਹਿ ਜਾਂਦੇ ਨੇ, ਵਧੀਆ ਆਪਣਾ ਫਰਸ਼ ਜਿਹੜਾ ਕਲੀਨ ਹੋ ਜਾਊਗਾ। ਲਓ ਜੀ, ਤੇ ਇਸ ਤਰੀਕੇ ਨਾਲ ਤੁਸੀਂ ਆਪਣਾ ਜਿਹੜਾ ਸਰਦੀਆਂ ਦੇ ਵਿੱਚ ਪੋਚਾ ਲਾ ਸਕਦੇ ਹੋ, ਬਹੁਤ ਵਧੀਆ ਤਰੀਕਾ। ਤੇ ਆਪਣਾ ਇਹ ਵਾਈਪਰ ਦੇ ਵਿੱਚੋਂ ਕੱਪੜਾ ਹੁਣ ਬਿਲਕੁਲ ਨਹੀਂ ਨਿਕਲਦਾ। ਦੇਖੋ, ਤੇ ਜੇ ਆਪਾਂ ਚਟਕਣੀਆਂ ਵਗੈਰਾ ਲਾਉਣੇ ਉਹਦੇ ਨਾਲ ਤਾਂ ਆਪਣਾ ਕੱਪੜਾ ਜਿਹੜਾ ਫਿਰ ਵੀ ਇੱਧਰ ਉੱਧਰ ਹੱਲ ਜਾਂਦਾ ਹੈਗਾ। ਤੇ ਆਪਾਂ ਸੈਂਟਰ 'ਤੇ ਦੇਖੋ ਤੇ ਕੱਟ ਕੇ ਸੈਂਟਰ ਦੇ ਵਿਚਾਲੇ ਆਪਾਂ ਨੇ ਜਿਹੜਾ ਵਾਈਪਰ ਦੇ ਵਿੱਚ ਕੱਪੜਾ ਪਾਇਆ ਤੇ ਬਹੁਤ ਵਧੀਆ ਇਹਦੇ ਨਾਲ ਪੋਚਾ ਜਿਹੜਾ ਆਪਣਾ ਲੱਗਦਾ। ਤੇ ਆਪਾਂ ਹੁਣ ਸਾਰੇ ਲਾਉਂਦੇ ਆ ਪੋਚਾ, ਤੇ ਜਿਹੜਾ ਕਿੰਨਾ ਵਧੀਆ ਲੱਗਿਆ ਤੇ ਨਾਲੇ ਆਪਣਾ ਸਾਰਾ ਫਰਸ਼ ਦੇਖੋ ਕਲੀਨ ਹੋ ਗਿਆ। ਦੇਖੋ ਕਿੰਨਾ ਵਧੀਆ ਆਪਣਾ ਪੋਚਾ ਜਿਹੜਾ ਲੱਗਿਆ, ਸਾਰੇ ਦਾਗ ਧੱਬੇ ਨੇ ਜਿਹੜੇ ਨਾਲੇ ਆਪਣੇ ਉਹ ਲਹਿ ਜਾਣਗੇ ਤੇ ਨਾਲੇ ਇਹਦੇ ਨਾਲ ਘੰਟਿਆਂ ਦਾ ਕੰਮ ਆਪਣਾ ਮਿੰਟਾਂ ਦੇ ਵਿੱਚ ਬਣੂਗਾ। ਤੇ ਇਸ ਤਰੀਕੇ ਨਾਲ ਤੁਸੀਂ ਵਾਈਪਰ ਦੇ ਨਾਲ ਪੋਚਾ ਲਾਇਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।